ਉਹ ਗੁਰਦਵਾਰੇ ਇਹੋ ਡਾਇਲੋਗ ਜਿਸ ਤਰ੍ਹਾਂ ਕਰਦੇ ਨੇ ਕਿ ਸੁਚਰਾ ਕਰੀ ਅਜੀ ਅਜੀ ਆ ਕਰੀਓ ਜੀ ਸੁੱਚਾ ਇਹ ਇਹ ਬਰਤਨ ਚ ਨਹੀਂ ਖਾਣਾ ਇਹ ਬਰਤਨ ਚ ਖਾਣਾ ਹੈ ਇਹ ਨਹੀਂ ਠੀਕ ਹੈ ਨਹੀਂ ਸਹੀ ਕਿ ਤੇਰੇ ਇਹਦੇ ਕਰਮ ਕਾਂਡ ਫੇਰ ਉਹ ਪੁਰਾਣੀ ਬ੍ਰਾਹਮਣਾਂ ਦੀ ਕਰਮ ਕਾਂਡ ਸੀ ਅਸੀਂ ਉਹਨਾਂ ਵਿੱਚ ਹੀ ਬਹਿ ਗਏ ਉਹ ਇਹੋ ਜਿਹਾ ਕਰਦੇ ਹੁੰਦੇ ਸੀ ਵੀ ਐ ਨਹੀਂ ਕਰਨਾ ਐ ਨਹੀਂ ਕਰਨਾ ਐ ਨਹੀਂ ਕਰਨਾ ਐ ਨਹੀਂ ਕਰਨਾ ਗੁਰੂ ਸਾਹਿਬ ਨੇ ਉਹਨੂੰ ਤੇ ਬਟਾਇਆ ਉਹਨਾਂ ਨੇ ਕਿਹਾ ਸਿੱਧੀ ਗੁਰਮਤਿ ਗਾਢੀ ਰਾਹ ਚਲੋ ਜਿਸਾ ਉਹਨੇ ਮੈਨੂੰ ਦੱਸਿਆ ਜੀ ਮਾ ਸੰਜੀ ਮਹਾਰਾਜ ਕਿਹਾ ਹਾਦੀ ਦੇ ਬੰਗਾਉ ਪਾ ਕੱਟੇ ਵਾਗੂ ਢਾਓ ਤੇ ਗੁਰੂ ਸੇ ਤੁਹਾਡਾ ਪ੍ਰੇਮ ਹੈ ਪ੍ਰੇਮ ਹੈ ਤਾਂ ਫਿਰ ਸਰਬ ਲੋਜ ਦੂਸਰੇ ਲੋਜ ਚ ਕੀ ਫਰਕ ਕੀ ਹੈ ਹੱਥ ਤੇ ਵੀ ਰੋਟੀ ਖਾ ਲਓ ਜੱਗ ਕਹਣ ਕੇ ਤੇ ਉਹਦੇ ਜਿਵੇਂ ਫਰਕ ਪੈਂਦਾ ਇਸ ਕਰਕੇ ਗੁਰਮੁਖੋ ਇਹਦੇ ਵਿੱਚ ਇਹੋ ਜਿਹਾ ਭਰਮਾ ਜ ਨਹੀਂ ਪੈਣਾ ਚਾਹੀਦਾ ਇਹ ਦੋ ਦੋ ਜਨ ਦਾ ਆਪਣੇ ਆਪਣੇ ਸਰਦਾ ਪ੍ਰੇਮ ਹੈ ਕਿ ਸਰਬ ਲੋਹ ਨੂੰ ਪ੍ਰੇਮ ਨਾਲ ਕਰਦਾ ਲੋਗੋ ਖਾਈ ਜਾਏ ਦੂਸਰਾ ਦੂਸਰੇ ਵਰਤਨ ਪਾਦਾ ਉਹਨੂੰ ਹੀ ਪ੍ਰੇਮ ਹੈ ਗੁਰੂ ਨਾਨਕ ਉਹਨੂੰ ਕਿਉ ਟੋਕੇ ਸਾਰਾ ਆਪਣਾ ਆਪਣਾ ਸਰਦਾ ਪ੍ਰੇਮ ਹੈ ਇਸ ਕਰਕੇ ਗੁਰੂ ਸਾਹਿਬ ਨੇ ਕਿਤੇ ਨਹੀਂ ਲਿਖਿਆ ਵੀ ਤੁਸੀਂ ਇਹ ਦੂਸਰੇ ਚ ਭਾਂਡੇ ਜਨਾ ਬਾਓ ਜਾਂ ਦੂਸਰੇ ਚ ਨਾ ਖਾਓ ਉਹਨਾਂ ਨੇ ਕਿਹਾ ਨਹੀਂ ਇਹੋ ਜਿਹਾ ਲਿਖਿਆ ਉਹਨਾਂ ਦੇ ਇਹੋ ਹੀ ਹੈ ਸਰਬ ਲੋਹ ਦੀ ਵੈਸੇ ਗੱਲ ਕੀਤੀ ਉਹਨਾਂ ਨੇ ਪਰ ਜੀ ਜੇਰ ਉਹਦੇ ਦੇ ਵੀ ਰੋਟੀ ਖਾਉਂਦੇ ਨੇ ਉਹਦੇ ਗੁਰ ਸਾਹਿਬ ਜਦੋਂ ਆਏ ਨੇ ਨਵੀਂ ਗਾਂ ਘਣੀ ਖਾਦੇ ਉਤੋਂ ਉਹ ਖਾਦਾ ਸਰਬ ਲੋ ਜੁੜਾ ਖਾਦਾ ਕਿਤੇ ਗਣੇ ਸਾ ਨਵੀਂ ਗਾਂ ਨੇ ਉਹਦੇ ਸਰਬ ਲੋ ਦੇ ਭਾਂਡੇ ਰੱਖੇ ਹੋਏ ਸੀ ਮਾਰੇ ਕਮਾਲ ਦੀ ਘਰੇ ਉੱਚੇ ਪੀਰ ਬਣਨੇ ਤੇ ਉਹ ਵੀ ਉੱਚੇ ਪੀਰ ਬਣਨੇ ਨੇ ਤੇ ਜੋ ਗਾਂ ਨਾ ਕਹਿ ਲੱਗਿਆ ਜੀ ਉਹਨਾਂ ਦੇ ਔਰੰਗਜ਼ੇਬ ਦੇ ਭੌਜਾਂ ਦੇ گیا গুরু ਜਾਰਿਆ ਨੂੰ ਫੜੋ ਉਹ ਗਾਣੇ ਨਬੀ ਘਾ ਗਣੀ ਬਾਵੀ ਨਾਦ ਦੂਰ ਸਿੱਖ ਵੀ ਪ੍ਰੰਗ ਚੁਕੇ ਜਿਹੜਾ ਪੜੇ ਇਹ ਹਸਪਤਲ ਚੁੱਟਿਆ ਸੀ ਤੇ ਗੁਰੂ ਸਾਹਿਬ ਨੇ ਕਹੇ ਸੀ ਚੁੱਟਿਆ ਹੋਇਆ ਸੀ ਉਸਲੇ ਗੁਰੂ ਸਾਹਿਬ ਨੇ ਕਿੰਕੰਨੇ ਕਲਕੀ ਨਹੀਂ ਲਾਈ ਹੋਈ ਸੀ ਦੂਸਰੇ ਨੇ ਲਾਈ ਹੋਈ ਤੇ ਉੱਚਾ ਕਹਿੰਦਾ ਉਹ ਉਹਨਾਂ ਨੇ ਪੁੱਛਿਆ ਵੀ ਜਿਹੜਾ ਢਾਕੇ ਲਗੇ ਸਭਾਈ ਜਿਹੜੇ ਸੀ ਔਰੰਗਜ਼ੇਬ ਦੇ ਜਗ੍ਹਾ ਵੀ ਬਈ ਤਾ ਕਹਿੰਦੇ ਉੱਚਾ ਪੀਰ ਨੇ ਉੱਚ ਦੇ ਪੀਰ ਨੇ ਹਾਂ ਜੀ ਤੇ ਉਹਦੇ ਚੋ ਕਈ ਕਹਿਣ ਲੱਗੇ ਨਹੀਂ ਜੀ ਇਹਦੇ ਪਤਾ ਨਹੀਂ ਇਹ ਉੱਚ ਦੇ ਪੀਰ ਹੈ ਜਾਂ ਨਹੀਂ ਹੈ ਉਹਨਾਂ ਨੇ ਗਰੀਖਾ ਨਵੀਂ ਗੋਮੀ ਨਾਰੇਕਾਰ ਜੀ ਉੱਚ ਦੇ ਪੀਰ ਨੇ ਤੇ ਕਰੇ ਪਿੱਛੇ ਬਾਸ ਉੱਟਦੇ ਉੱਚ ਦੇ ਪੀਰ ਨੇ ਉਥੇ ਇੱਕ ਬੜਾ ਭਾਰੇ ਫਕੀਰ ਰਹਿੰਦਾ ਸੀ ਜਿੰਨੂੰ ਸਾਰੇ ਮੁਸਲਮਾਨ ਸਿਪਾਹੀ ਵੀ ਮੰਨਦੇ ਹੁੰਦੇ ਸੀ ਬਹੁਤ ਵੱਡਾ ਫਕੀਰ ਜੀ ਉਹ ਫਕੀਰ ਕਿਤੇ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਜਾ ਕੇ ਦਰਸ਼ਨ ਕਰਦਾ ਹੁੰਦਾ ਸੀ। ਉਹ ਹੈ ਦੇ ਉੱਚੀ ਬਸਦਾ ਸੀ ਨਾ। ਪ੍ਰਮਾਤਮਾ ਨੂੰ ਪੂਦਾ ਨੂੰ ਮਿਲਣ ਨੂੰ ਚਾਹ ਦਿਲ ਕਰਦਾ ਸੀ ਗੁਰੂ ਸਾਹਿਬ ਦੇ ਬੱਚੇ ਸੁਣ ਕੇ ਉਹਨੂੰ ਅੰਦਰ ਪ੍ਰੇਮ ਲੱਗਦਾ ਸੀ। ਜਾਂਦਾ ਨਾ ਜੀ ਅਨੰਦਪੁਰ ਸਾਹਿਬ ਉਹਨੂੰ ਸਾਰੇ ਮੁਸਲਮਾਨ ਮੰਨਦੇ ਸੀ। ਕਹਿੰਦੇ ਉਸ ਫਕੀਰ ਨੂੰ ਲਿਆਓ ਜੇ ਉਹ ਕਹਿੰਦਾ ਵੀ ਉੱਚ ਦੇ ਪੀਰ ਨੇ। ਤੇ ਅਸੀਂ ਮਨ ਛੱਡ ਜਾਵਾਂਗੇ। ਉਹ ਫਕੀਰ ਨੇ ਆ ਕੇ ਸਿੱਧਾ ਵੀ ਕੀਤਾ।

ਦੇਖੋ ਮਹਾਰਾਜ ਨੇ ਬੰਨਿਚੇ ਲਿਖਿਆ ਸੂਚੇ ਇਹ ਨਾ ਕਿ ਜਵਾਂ ਦੇ ਪਿੰਡਾ ਤੋਂ ਸੂਚੇ ਸਹੀ ਨਾਨਕਾ ਜਿੰਨ ਮਰੋ ਹੁੰਦਾ ਤੋਂ ਅਸਲੀ ਸੂਚੀ ਆਲਦੀ ਉਹਨੇ ਜਿਹਨੇ ਅੰਦਰ ਆਪਣਾ ਕੰਮ ਕਰੋ ਮੈਂ ਜਿਹੜੀ ਕੰਮ ਕਰੋ ਲੋ ਮਕਾਦ ਮੈਂ ਲਿਆ ਉਸ ਨੂੰ ਨਾਮ ਬੰਨਣਾ ਤੋਂ ਕੇ ਬਾਹਰ ਕੱਢਦਾ ਅਸਲੀ ਸੂਚੀ ਉਹਨੇ ਭਾਈ ਜੀ ਬਾਹਰ ਪਿੰਡਾ ਤੋਂ ਨਾ ਸੋਚ ਥੋੜਾ ਬੰਦ ਇਹ ਤੇ ਸ਼ਿਦਾਨ ਕਰਨਾ ਆਪਣੇ ਆਪ ਨੂੰ ਤਗੜਾ ਕਰਨ ਵਾਸਤੇ ਛੁਰਤੀ ਠੀਕ ਹਨਾ ਇਹ ਤਾਂ ਮਹਾਰਾਜ ਨੇ ਕਿਹਾ ਵੀ ਆदमी ਨੂੰ ਫਾਂ ਜਿਹੜਾ ਅਨ ਜਾਣ ਕਰੇ ਤੇ ਪ੍ਰਾਣ ਅਸਿਕ ਜਿਹੜਾ ਜਨ ਕਰਦੇ ਹੁੰਦੇ ਜੀ ਠੰਡੇ ਬਾਣਾ ਕਰਦੇ ਹੁੰਦੇ ਜੀ ਉਹੋ ਜਿਹੜੇ ਗਰਮ ਕਰਾਉਣੇ ਆ ਤਾਂ ਕਰਦਾ ਹੁੰਦਾ ਸੀ ਹਾਂ ਇਸ ਕਰਕੇ ਗੁਰਮੁਖੋ ਸਰੀਰ ਤੋਂ ਉੱਠੇ ਉਹ ਤੀ ਸੁੱਖਾਂ ਤੋਂ ਜਿਹੜਾ ਉੱਤੇ ਉੱਠੇਗਾ ਉਹ ਪਰਮਾਤਮਾ ਨੂੰ ਉਹ ਗੁਰੂ ਨੂੰ ਮਿਲ ਸਕਦਾ ਸੁੱਖ ਜਿਹੜੇ ਨੇ ਦੁਨਿਆਵੀ ਸੁੱਖ ਇਹ ਬੈਰੀਅਰ ਬਣ ਜਾਂਦੇ ਨੇ ਸਾਡੇ ਅਗਰ ਸੁਖਾਂ ਚ ਪਏ ਹੋਏ ਆ ਅਸੀਂ ਬਿਲਕੁਲ ਸੁਖਾਂ ਜੀ ਆਪਣੇ ਉਹ ਜੀ ਜ਼ਿੰਦਗੀ ਬਤੀਤ ਕਰ ਰਹੇ ਆ ਉਹ ਨਿਤਰੇ ਵੀ ਕਰਨਾ ਦੂਸਰੇ ਵੀ ਕਹਿੰਦਾ ਸੁਖਾਂ ਚ ਉਹ ਗੁਰੂ ਨੇ ਐਨਾ ਨਹੀਂ ਪਰਵਾਨ ਸੁਖ ਬਿਨਾ ਕੋਈ ਤਾਂ ਪਰਵਾਨ ਹੁੰਦਾ ਹੀ ਆ ਪਰ ਉਹ ਉਹਨਾਂ ਨਹੀਂ ਪਰਵਾਨਦਾ ਜਿਹੜੇ ਸੁਖਾਂ ਤੋਂ ਹਟਾ ਕੇ ਗੁਰੂ ਨਾਲ ਜੁੜਦਾ ਬਾਣੀ ਪੜਦਾ ਉਹ ਸਭ ਤੋਂ ਉੱਚਾ ਜੇ ਸੁਖਾਂ ਚ ਕਰਦਾ ਉਹ ਜੇ ਉਹਨੂੰ ਸਰੀਰ ਨਾਲ ਮੋਹ ਆ ਸਰੀਰ ਦੇ ਸੁਖਾਂ ਚ ਪਿਆ ਹੈ